ਹਾਂਜੀ ਦੋਸਤੋ, ਇੱਕ ਸ਼ਹਿਰ ਦੇ ਵਿੱਚ ਬਹੁਤ ਮਸ਼ਹੂਰ ਅਤੇ ਬਹੁਤ ਵੱਡਾ ਹੋਸਪਿਟਲ ਸੀਗਾ। ਪਰ ਉਸ ਹੋਸਪਿਟਲ ਦਾ ਜੋ ਡਾਕਟਰ ਇੰਚਾਰਜ ਸੀ, ਮਾਲਕ ਸੀ, ਉਹ ਬੜਾ ਘਮੰਡ ਵਾਲਾ ਸੀ, ਹੰਕਾਰੀ ਸੀਗਾ। ਇੱਕ ਦਿਨ ਸੜਕ ਦੇ ਉੱਪਰ ਇੱਕ ਬਜ਼ੁਰਗ ਦਾ ਐਕਸੀਡੈਂਟ ਹੋ ਗਿਆ। ਉਸ ਬਜ਼ੁਰਗ ਨੂੰ ਇਸ ਅਣਜਾਣ ਵਿਅਕਤੀ ਨੇ ਚੁੱਕ ਲਿਆ, ਜੋ ਕਿ ਆਪਣੀ ਮਕਾਨ ਦੀ ਕਿਸ਼ਤ ਤਾਰਨ ਵਾਸਤੇ ਜਾ ਰਿਹਾ ਸੀ। ਉਸਨੇ ਮਕਾਨ ਲੋਨ 'ਤੇ ਲਿਆ ਸੀ। ਉਸਨੇ ਉਸ ਨੂੰ ਚੁੱਕ ਲਿਆ ਅਤੇ ਹੋਸਪਿਟਲ ਲੈ ਗਿਆ। ਹੋਸਪਿਟਲ ਲਿਜਾ ਕੇ ਉਹਨੇ ਕੰਪਾਊਂਡਰਾਂ ਨੂੰ ਕਿਹਾ ਕਿ ਬਜ਼ੁਰਗ ਦਾ ਐਕਸੀਡੈਂਟ ਹੋ ਗਿਆ, ਇਸ ਦੀ ਦੇਖਭਾਲ ਕਰੋ। ਉਹ ਕਹਿਣ ਲੱਗੇ, ਪਹਿਲਾਂ ਲੱਖ ਰੁਪਈਆ ਜਮ੍ਹਾਂ ਕਰਾਓ, ਫਿਰ ਅਸੀਂ ਇਸ ਨੂੰ ਦਾਖਲ ਕਰਾਂਗੇ, ਇਹਦੀ ਦੇਖਭਾਲ ਕਰਾਂਗੇ। ਉਹ ਕਹਿੰਦਾ ਵੀ ਮੈਂ ਤਾਂ ਅਣਪਛਾਤਾ ਵਿਅਕਤੀ, ਮੈਂ ਤਾਂ ਇਹਨੂੰ ਜਾਣਦਾ ਨਹੀਂ ਗਾ, ਅਤੇ ਜਦੋਂ ਇਹ ਹੋਸ਼ ਦੇ ਵਿੱਚ ਆ ਗਿਆ ਤਾਂ ਮਾਪਿਆਂ ਨੂੰ, ਘਰਦਿਆਂ ਨੂੰ, ਪਰਿਵਾਰ ਨੂੰ ਬੁਲਾ ਲਾਂਗੇ ਅਤੇ ਉਸ ਤੋਂ ਬਾਅਦ ਉਹ ਲੱਖ ਰੁਪਈਆ ਦਾ ਜਮ੍ਹਾਂ ਕਰਵਾ ਦੇਣਗੇ ਅਤੇ ਦੂਜਾ ਇਲਾਜ ਵੀ ਕਰਵਾ ਲੈਣਗੇ। ਉਹ ਕਹਿੰਦੇ ਨਹੀਂ, ਉਹਨਾਂ ਨੇ ਨਾਂਹ ਨੁੱਕਰ ਕੀਤੀ। ਆਖਰ ਉਹ ਕਰਦਾ ਕਰਾਉਂਦਾ ਅਤੇ ਡਾਕਟਰ ਦੇ ਰੂਮ ਵਿੱਚ ਚਲਾ ਗਿਆ। ਜਾ ਕੇ ਡਾਕਟਰ ਨੂੰ ਬੇਨਤੀ ਕੀਤੀ। ਡਾਕਟਰ ਨੇ ਵੀ ਉਹੀ ਕਿਹਾ ਕਿ ਲੱਖ ਰੁਪਈਆ ਪਹਿਲਾਂ ਜਮ੍ਹਾਂ ਕਰਾਓ। ਉਹ ਕਹਿੰਦਾ ਜੀ ਮੈਂ ਇੱਕ ਇਨਸਾਨੀਅਤ ਤੌਰ 'ਤੇ ਬੰਦੇ ਨੂੰ ਲੈ ਕੇ ਆਇਆ, ਤੁਸੀਂ ਵੀ ਇਨਸਾਨੀਅਤ ਤੌਰ 'ਤੇ, ਤੁਸੀਂ ਰੱਬ ਦਾ ਰੂਪ ਹੁੰਦੇ ਹੋ ਡਾਕਟਰ, 'ਤੇ ਇਹਦਾ ਇਲਾਜ ਕਰੋ। ਕਹਿੰਦਾ ਨਹੀਂ, ਕਹਿੰਦਾ ਮੈਂ ਲੋਕਾਂ ਦੀ ਖਾਤਰ ਪੰਜ ਸਾਲ ਦੀ ਡਿਗਰੀ ਕੀਤੀ ਆ, ਲੱਖਾਂ ਰੁਪਏ ਖਰਚ ਕੀਤੇ ਆ, ਤਿੰਨ ਕਰੋੜ ਰੁਪਈਆ ਮੈਂ ਬਿਲਡਿੰਗ 'ਤੇ ਲਾਇਆ, ਬਿਲਡਿੰਗ ਤਿਆਰ ਕੀਤੀ ਆ, ਮੈਂ ਲੋਕਾਂ ਵਾਸਤੇ ਨਹੀਂ ਲਾਈ। ਮੈਂ ਨਹੀਂ ਜਾਣਦਾ ਇਨਸਾਨੀਅਤ ਕੀ ਹੁੰਦੀ। ਲੱਖ ਰੁਪਈਆ ਜਮ੍ਹਾਂ ਕਰਾਓ ਅਤੇ ਨਹੀਂ ਕੰਪਾਊਂਡਰਾਂ ਨੂੰ ਕਹਿੰਦਾ ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦਿਓ। ਜਦੋਂ ਕੰਪਾਊਂਡਰ ਉਸ ਨੂੰ ਧੱਕੇ ਮਾਰਨ ਲੱਗੇ ਤਾਂ ਉਹ ਕਹਿੰਦਾ ਰੁਕੋ। ਉਸਨੇ ਜੋ ਆਪਣੀ ਕਿਸ਼ਤ ਭਰਨੀ ਸੀ ਲੱਖ ਰੁਪਈਆ ਮਕਾਨ ਦੀ, ਉਹਨੇ ਉਹ ਲੱਖ ਰੁਪਈਆ ਜਮ੍ਹਾਂ ਕਰਾ ਕੇ ਅਤੇ ਉਹਨਾਂ ਨੂੰ ਕਹਿੰਦੇ ਵੀ ਆਈ ਸੀ ਯੂ 'ਚ ਲੈ ਜਾਓ। ਜਦੋਂ ਕੰਪਾਊਂਡਰ ਉਹਨੂੰ ਆਈ ਸੀ ਯੂ 'ਚ ਲੈ ਗਏ, ਡਾਕਟਰ ਤਿਆਰ ਹੋ ਕੇ ਗਲਵਜ਼ ਵਗੈਰਾ ਪਾ ਕੇ ਜਦੋਂ ਆਈ ਸੀ ਯੂ 'ਚ ਗਿਆ, ਜਦੋਂ ਉਸ ਬਜ਼ੁਰਗ ਵੱਲ ਦੇਖਦਾ, ਕੀ ਦੇਖਦਾ ਕਿ ਉਹ ਡਾਕਟਰ ਦਾ ਹੀ ਪਿਤਾ ਹੁੰਦਾ। ਡਾਕਟਰ ਗ ਪਿੱਛੇ ਹਟ ਗਿਆ, ਗਸ਼ ਖਾ ਕੇ ਡਿੱਗ ਪਿਆ। ਕੰਪਾਊਂਡਰਾਂ ਨੇ ਉਸ ਨੂੰ ਸੰਭਾਲਿਆ ਔਰ ਉਸ ਤੋਂ ਬਾਅਦ ਜਦੋਂ ਡਾਕਟਰ ਨੇ ਉਸ ਦਾ ਇਲਾਜ ਕੀਤਾ, ਉਹ ਬੋਲਣ ਲੱਗ ਪਿਆ, ਅੱਖਾਂ ਪੱਟਿਆ, ਤਾਂ ਡਾਕਟਰ ਨੇ ਉਹ ਲੱਖ ਰੁਪਈਆ ਕੱਢ ਕੇ ਉਸ ਵਿਅਕਤੀ ਨੂੰ ਉਹਦੇ ਪੈਰਾਂ ਦੇ ਵਿੱਚ ਮੱਥਾ ਟੇਕਿਆ। ਕਹਿੰਦਾ ਯਾਰ ਮੈਂ ਇਨਸਾਨੀਅਤ ਗਵਾ ਚੁੱਕਿਆ ਸੀਗਾ, ਇਹ ਜਿਹੜਾ ਬਜ਼ੁਰਗ ਹੈ ਜਿਹਦਾ ਐਕਸੀਡੈਂਟ ਹੋਇਆ, ਮੇਰਾ ਹੀ ਪਿਤਾ, ਮੇਰਾ ਤਾਂ ਭਗਵਾਨ ਹੀ ਰੁੱਸ ਗਿਆ, ਮੇਰਾ ਪਰਮਾਤਮਾ ਚਲਾ ਗਿਆ ਸੀ, ਮੈਂ ਇਸ ਦੁਨੀਆ 'ਤੇ ਰਹਿਣ ਜੋਗਾ ਨਹੀਂ ਸੀ, ਕਿਉਂਕਿ ਇਸ ਦੀ ਬਦੌਲਤ ਹੀ ਮੈਂ ਡਾਕਟਰ ਬਣਿਆ ਸੀ ਅਤੇ ਐਡਾ ਵੱਡਾ ਹੋਸਪਿਟਲ ਬਣਾਇਆ ਸੀ। ਆਹ ਤੂੰ ਪੈਸੇ ਲੈ ਜਾ, ਮੈਂ ਤੇਰਾ ਬਹੁਤ ਬਹੁਤ ਧੰਨਵਾਦੀ। ਉਹ ਬੰਦਾ ਕਹਿੰਦਾ ਨਹੀਂ, ਤੇਰੇ ਵਿੱਚੋਂ ਇਨਸਾਨੀਅਤ ਮਰ ਚੁੱਕੀ ਹੈ, ਇਹ ਜਿਹੜਾ ਮੇਰਾ ਇੱਕ ਲੱਖ ਰੁਪਈਆ ਹੈ, ਇਹ ਤੂੰ ਇੱਥੇ ਇੱਕ ਐਫ ਡੀ ਦੇ ਤੌਰ 'ਤੇ ਰੱਖ ਲੈ, ਜਦੋਂ ਵੀ ਕੋਈ ਲਵਾਰਸ ਬੰਦਾ ਆਉਂਦਾ ਤੂੰ ਉਹਦਾ ਇਸ ਲੱਖ ਰੁਪਈਏ ਨਾਲ ਇਲਾਜ ਕਰ ਦਿਆ ਕਰੀਂ, ਜਦੋਂ ਉਹਦੇ ਘਰ ਦੇ ਵਾਰਸ ਆ ਜਾ ਕਰਨਗੇ ਉਹਨਾਂ ਤੋਂ ਲੱਖ ਰੁਪਈਆ ਉਹ ਮੇਰਾ ਫੇਰ ਐਫ ਡੀ ਦੇ ਵਿੱਚ ਹੀ ਜਮ੍ਹਾਂ ਕਰਵਾ ਦਿਆ ਕਰੀਂ। ਇਸ ਤਰ੍ਹਾਂ ਤੂੰ ਹਰ ਇੱਕ ਲਵਾਰਸ ਆਦਮੀ ਦਾ ਇਲਾਜ ਕਰਦਾ ਰਹੀਂ, ਉਹਨਾਂ ਦੀਆਂ ਜਾਨਾਂ ਬਚਦੀਆਂ ਰਹਿਣ, ਬਸ ਇਹੀ ਹੀ ਮੇਰੀ ਇਨਸਾਨੀਅਤ ਹੈ। ਡਾਕਟਰ ਰੋਣ ਲੱਗ ਪਿਆ, ਧਾਹਾਂ ਮਾਰਨ ਲੱਗ ਪਿਆ, ਕਹਿੰਦਾ ਨਹੀਂ ਮੈਂ ਹੰਕਾਰ ਵਿੱਚ ਸੀ, ਮੈਂ ਪੈਸੇ ਦਾ ਮੈਨੂੰ ਲਾਲਚ ਸੀ, ਮੈਂ ਹੰਕਾਰੀ ਬੰਦਾ ਸੀ, ਮੈਂ ਇਨਸਾਨੀਅਤ ਗਵਾ ਚੁੱਕਿਆ ਸੀ। ਉਹਨੇ ਫਿਰ ਬੜੀਆਂ ਮਿੰਨਤਾਂ ਤਰਲੇ ਕੀਤੇ, ਉਸ ਦਾ ਬੜਾ ਧੰਨਵਾਦ ਕੀਤਾ। ਸੋ ਵੀਰੋ, ਮੈਂ ਇਹ ਜੋ ਵੀਡੀਓ ਬਣਾਈ ਹੈ, ਇਸ ਕਰਕੇ ਬਣਾਈ ਹੈ ਕਿ ਆਪਣੇ ਇਨਸਾਨੀਅਤ ਹੋਣੀ ਚਾਹੀਦੀ ਹੈ। ਇਹ ਜਿਹੜੀ ਮਾਇਆ ਤਾਂ ਦੋ ਚਾਰ ਦਿਨ ਦੀ ਖੇਡ ਹੁੰਦੀ ਹੈ, ਇਹਨੇ ਸਦਾ ਨਾਲ ਨਹੀਂ ਜਾਣਾ, ਨਾਲ ਜਾਣਾ ਤਾਂ ਇਨਸਾਨੀਅਤ ਨੇ ਜਾਣਾ। ਸੋ ਜਿੰਨਾ ਜਿੰਨਾ ਮੇਰੇ ਵੀਰ, ਭੈਣ, ਬਜ਼ੁਰਗ, ਮਾਤਾਵਾਂ, ਬਾਪੂਆਂ ਨੂੰ ਇਹ ਮੇਰੀ ਵੀਡੀਓ ਜਾਂ ਇਹ ਮੇਰਾ ਮੈਸੇਜ ਚੰਗਾ ਲੱਗੇ ਤਾਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਕਰਨਾ ਅਤੇ ਜੋ ਫੇਸਬੁੱਕ 'ਤੇ ਮੇਰਾ ਪੇਜ ਬਣਿਆ ਉਸ ਨੂੰ ਫਾਲੋ ਕਰਨਾ, ਲਾਈਕ ਅਤੇ ਸ਼ੇਅਰ ਕਰਨਾ। ਸਤਿ ਸ੍ਰੀ ਅਕਾਲ ਜੀ।